ਕਿਹੜੀ ਪਾਰਟੀ ਨੂੰ ਪਸੰਦ ਕਰਦੇ ਹੋ ਕਿ ਲੋਕ ਸਭਾ 'ਚ, ਕਿਉਂਕਿ ਪ੍ਰਧਾਨ ਮੰਤਰੀ ਦਾ ਮਸਲਾ ਹੈ?
ਪਝੱਤਰ ਸੱਤਰ ਸਾਲ ਜਿਹਨਾਂ ਨੇ ਕਰਿਆ ਗਿਆ, ਕੁਝ ਨਹੀਂ ਕਰਿਆ।
ਹਿੰਦੂ ਰਾਸ਼ਟਰ ਬਣ ਜੂ ਜੀ, ਇਹ ਹੋ ਜੂ, ਉਹ ਹੋ ਜੂ, ਇਹ ਗੱਲਾਂ ਚੱਲ ਜਾਂਦੀਆਂ ਨੇ। ਫਿਰ ਇਹ ਗੱਲ ਤੇ ਡਰਦੇ ਚੱਲ ਲੋਕ ਇਹ ਚਾਹੁੰਦੇ ਨੇ ਵੀ ਬਦਲਾਅ ਆਉਣਾ ਜ਼ਰੂਰੀ ਹੈ।
Sukhbirbadal ਨੂੰ ਇਹ ਕਹਿੰਦੇ ਨੇ ਵੀ ਇਹ ਹਟਾਉਣਾ ਚਾਹੀਦਾ ਪਾਰਟੀ ਤੋਂ।
ਪਿਛਲੀਆਂ ਸਰਕਾਰਾਂ ਵਧੀਆ ਸੀ ਕਿ ਆ ਵਧੀਆ?
ਨਾ ਨਾ ਤਾਂ ਅਕਾਲੀ ਆਉਣ ਜੀ, ਨਾ ਕਾਂਗਰਸ ਆਵੇ ਹੁਣ।
ਕੀ ਕਰ ਸਕਦੇ ਹਾਂ? ਜੇ ਜਿੱਤੇ ਤਾਂ ਮੋਦੀ ਸਾਰੇ ਪੰਜਾਬ ਪੰਜਾਬ 'ਚ ਹਰਾ ਦਾਂਗੇ ਆਪਾਂ, ਬਾਕੀ ਸਟੇਟਾਂ ਵੀ ਜ਼ਰੂਰੀ ਹੈ ਨਾ।
ਕੈਪਟਨ ਅਮਰਿੰਦਰ ਸਿੰਘ ਵਧੀਆ ਲੱਗਿਆ ਤੁਹਾਡੇ ਨੇੜੇ ਦੇ?
ਇਹ ਵੀ ਠੀਕ, ਇਹ ਇਹਨੇ ਵੀ ਠੀਕ ਸਰਕਾਰ ਚਲਾਈ ਹੈ ਪੰਜ ਸਾਲ।
ਮਾਨ ਸਰਕਾਰ ਨੇ ਮਾੜਾ ਮੋਟਾ ਚਾਹੇ ਬਦਲਾਅ ਲਾ ਲਾ ਲੋਕਾਂ ਦਾ, ਚਾਹੇ ਕਿਸੇ ਤਰ੍ਹਾਂ ਕਰ ਲੈ, ਪਰ ਜਿੰਨੇ ਪਰਸੈਂਟੇਜ ਮਾਨ ਲੈ ਗਿਆ, ਕਿਸੇ ਸਰਕਾਰ ਨੇ ਹਾਲ ਤੇ ਇੰਨਾ ਬਹੁਮਤ ਨਹੀਂ।
ਰੌਣਕ ਸੱਥਾਂ ਦੀ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਜਖਵਾਲੀ, ਜਿੱਥੇ ਸਾਨੂੰ ਸੱਥ 'ਚ ਬਜ਼ੁਰਗ ਨਜ਼ਰ ਆਏ। ਸਿੱਧੀ ਗੱਲਬਾਤ ਹੀ ਕਰਾਂਗੇ, ਆਜੋ। ਅਹ ਬਾਬਾ ਜੀ, ਕੀ ਨਾਮ ਹੈ ਜੀ?
ਅੰਗਰੇਜ਼ ਸਿੰਘ ਹੈ ਬਾਈ।
ਬਾਬਾ ਜੀ, ਮਾਨ ਸਰਕਾਰ ਨੂੰ ਦੋ ਸਾਲ ਹੋਣੇ ਵਾਲੇ ਨੇ, ਪਿਛਲੀਆਂ ਸਰਕਾਰਾਂ ਵਧੀਆ ਸੀ ਕਿ ਆ ਵਧੀਆ?
ਆ ਸਾਨੂੰ ਤਾਂ ਜੇ ਆਹੀ ਵਧੀਆ ਲੱਗ ਰਹੀ ਹੈ ਜੀ ਮਾਨ ਸਰਕਾਰੇ। ਹਾਂ ਜੀ।
ਉਹ ਕਿਵੇਂ ਮਤਲਬ?
ਉੱਤੇ ਇੱਕ ਤਾਂ ਲਾਈਟ ਲੂਟ ਦਾ ਜ਼ਿਮੀਂਦਾਰਾਂ ਨੂੰ ਵੱਧ ਹੈ, ਇੱਕ ਜਿਹੜੇ ਬਿਜਲੀ ਆ ਆ ਰਹੀ ਆ, ਹੋਰ ਵੀ ਚਲੋ ਖਾਸੀ ਫਾਇਦੇ ਨੇ।
ਪਿੰਡਾਂ 'ਚ ਹੁਣ ਕੱਟ ਕੁੱਟ ਤਾਂ ਨਹੀਂ ਲੱਗਦੇ ਜ਼ਿਆਦੇ?
ਨਹੀਂ, ਕੱਟ ਨਹੀਂ ਲੱਗ ਰਹੀ ਜੀ। ਠੀਕ ਆ, ਬਿਜਲੀ ਦਾ ਬਹੁਤ ਜ਼ਿਮੀਂਦਾਰਾਂ ਨੂੰ ਬਹੁਤ ਫਾਇਦਾ ਰਿਹਾ, ਕੋਈ ਜਨਰੇਟਰ ਵਗੈਰਾ ਕੋਈ ਚਲਾਏ ਨਹੀਂ ਜ਼ਿਮੀਂਦਾਰਾਂ ਨੇ। ਹਾਂ।
ਜਿਹੜੀਆਂ ਮਤਲਬ ਪਹਿਲਾਂ ਸਰਕਾਰਾਂ ਸੀ, akalidal ਦੀ ਗੱਲ ਕਰੀਏ, ਕਾਂਗਰਸ ਦੀ, ਹੁਣ ਉਹ ਫੇਰ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਵੀ akalidal ਨੇ।
ਜੀ ਹਾਂ, ਕਰੀ ਵੀ, ਉਹ ਕਰ ਰਿਹਾ, ਉਹ ਆਪਣੀ ਆਪਣੀ ਹਰੇਕ ਹੀ ਕਰਦਾ ਜੀ ਆਪਣੇ, ਹੁਣ ਗਾਹਾਂ ਸੱਤਾ ਮਾਨ ਵਾਸਤੇ ਕਰਦਾ ਹੀ ਹੈ ਕੋਈ ਵੀ ਹੈ ਚਾਹੇ।
ਨਹੀਂ, ਉਹਨਾਂ ਨੂੰ ਲੋੜ ਕੀ ਹੈ ਵੀ ਪੰਜਾਬ ਬਚਾਉਣ ਦੀ, ਤੁਸੀਂ ਦੱਸੋ, ਉਹ ਵੀ ਤਾਂ ਰਹਿ ਕੇ ਗਏ ਨੇ ਪਹਿਲਾਂ।
ਪਹਿਲਾਂ ਤਾਂ ਉਹਨਾਂ ਨੇ ਬਚਾਇਆ ਨਹੀਂ, ਪਹਿਲਾਂ ਖਾਈ ਗਏ। ਹੁਣ ਇਹ ਤਾਂ ਆਪਣਾ ਆਪਣਾ ਸਾਰਿਆਂ ਦਾ ਮਨੋਰਥ ਹੈ ਜੀ, ਆਪਣਾ ਜੋ ਕਰਨਗੇ ਆਪਣਾ ਉਹ ਕਰੇ।
ਤੁਸੀਂ ਬਾ- ਪ੍ਰਕਾਸ਼ ਬਾਦਲ ਨੂੰ ਵੀ ਮੁੱਖ ਮੰਤਰੀ ਦੇਖਿਆ ਕਈ ਵਾਰ ਹੈ ਨਾ, ਤੁਹਾਡੀ ਉਮਰ ਦੇ ਤਕਾਜ਼ੇ ਨਾਲ ਕੈਪਟਨ ਨੂੰ ਵੀ ਦੇਖਿਆ, ਚੰਨੀ ਨੂੰ ਵੀ ਦੇਖਿਆ, ਉਹਨਾਂ ਨੇ ਪਿਛਲਿਆਂ ਨੇ ਕੀ ਕੁਝ ਕਰਿਆ?
ਦੇਖੋ ਜੀ, ਮੇਰੀ ਸੁਣੋ ਗੱਲ, ਇਹ ਤਾਂ ਮਾਨ ਸਰਕਾਰ ਨੇ ਮਾੜਾ ਮੋਟਾ ਚਾਹੇ ਬਦਲਾਅ ਲਾ ਲਾ ਲੋਕਾਂ ਦਾ, ਚਾਹੇ ਕਿਸੇ ਤਰ੍ਹਾਂ ਕਰ ਲੈ, ਪਰ ਜਿੰਨੇ ਪਰਸੈਂਟੇਜ ਮਾਨ ਲੈ ਗਿਆ, ਕਿਸੇ ਸਰਕਾਰ ਨੇ ਹਾਲ ਤੇ ਇੰਨਾ ਬਹੁਮਤ ਨਹੀਂ ਪੈਦਾ ਕਰਿਆ।
ਕਈ ਲੋਕ ਹਜੇ ਵੀ ਸੰਤੁਸ਼ਟ ਨਹੀਂ, ਕਹਿੰਦੇ ਇਹਨਾਂ ਨੇ ਵੀ ਕੁਝ ਨਹੀਂ ਕਰਿਆ।
ਦੇਖੋ, ਇਹ ਤਾਂ ਕੋਈ ਕਿਸੇ ਪਿੱਛੇ ਕੋਈ ਸੰਤੁਸ਼ਟ ਨਹੀਂ ਹੁੰਦਾ ਹੈ। ਇਹਦਾ ਸਰਕਾਰਾਂ ਨੇ ਉਰੇ ਆਪਣਾ ਸਰਪੰਚ ਬਣ ਜੇ ਪਿੰਡਾਂ ਚ, ਉਹਦੇ ਨਹੀਂ ਉਹ ਨਹੀਂ ਹੁੰਦਾ ਹੈ, ਚਾਹੇ ਇੱਕ ਪਾਰਟੀ ਦਾ ਬਣ ਜੇ, ਚਾਹੇ ਦੋ ਦਾ ਬਣ ਜੇ।
ਇੱਕ ਨਾ ਚ- ਜਿਹੜੀ ਚਾਈਨਾ ਡੋਰ ਹੈ, ਹੁਣ ਅੱਗੇ ਬਸੰਤ ਪੰਚਮੀ ਆ ਰਹੀ ਹੈ, ਉਹ ਬਹੁਤ ਖਤਰਨਾਕ ਹੈ ਨਾ।
ਖਤਰਨਾਕ ਹੈ ਜੀ ਹਾਂ। ਉਸ ਬਾਰੇ ਬੰਦ ਕਰ, ਇਹ ਦੁਕਾਨਦਾਰ ਹੀ ਨਹੀਂ ਬੰਦ ਕਰ ਰਹੇ ਇਸ ਨੂੰ, ਗਾਹਾਂ ਸਰਕਾਰਾਂ ਉਹਨਾਂ ਨੂੰ ਪੈਸੇ ਦਿੰਦੇ, ਉਹ ਤਾਂ ਹੀ ਨਹੀਂ ਬੰਦ ਹੁੰਦੀ। ਉਹਨਾਂ ਗੱਲ ਕਈ ਤਾਂ ਮੌਤਾਂ ਹੋ ਰਹੀਆਂ ਜੀ। ਇਹ ਸਰਕਾਰ ਨੂੰ ਰੋਕਣਾ ਚਾਹੀਦਾ ਜੀ।
ਮਤਲਬ ਮੋਟਰਸਾਈਕਲ ਤੇ ਸਾਈਕਲ ਵਾਲਾ ਤਾਂ ਬਹੁਤ ਔਖਾ ਲੰਘਦਾ ਨਾ, ਵੀ ਪਤਾ ਨਹੀਂ ਕਿੱਥੇ ਫਸ ਜਾਵੇ।
ਗਾਹਾਂ ਜਾਨਵਰ ਬੜੇ ਔਖੇ, ਜਿਹੜੇ ਜਿਹਦੇ ਪੈਰ 'ਚ ਫਸ ਜਾਏ ਉਹ ਮਰ ਕੇ ਹੀ ਨਿਕਲੂਗਾ, ਨਹੀਂ ਉਹ ਜਾਨਵਰ ਨਹੀਂ ਬਚਦਾ। ਵੱਢਣ ਦਾ ਲੱਤਾਂ ਨੂੰ ਜੇ ਕਿਤੇ ਟੁੱਟ ਕੇ ਨਾ ਮਾੜੀ ਮੋਟੀ ਪਤੰਗ ਆਪਣਾ ਖੇਤ 'ਚ ਗਿਰ ਜੇ, ਜਾਨਵਰ ਬਾਹਰ ਫਿਰ ਰਿਹਾ, ਉਹਨਾਂ ਦੇ ਪੈਰਾਂ 'ਚ ਫੱਜ ਹੈ, ਉਹ ਨਹੀਂ ਬਚਦਾ ਹੈ, ਉਹ ਪੈਰ ਲੱਤਾਂ ਵੱਢ ਦਿੰਦੀ ਹੈ।
ਮਤਲਬ ਮਾਪਿਆਂ ਨੂੰ ਵੀ ਰੋਕਣੇ ਚਾਹੀਦੇ ਨੇ ਬੱਚੇ ਵੀ ਬੇਟਾ ਆਹ ਨਾ ਲਿਆ, ਆਹ ਲੈ ਆ ਡੋਰ, ਹੈ ਨਾ?
ਮਾ- ਮਾਪੇ ਦਾ ਬਹੁਤ ਡਰਾਨੇ ਜੀ ਬੱਚਿਆਂ ਨੂੰ, ਪਰ ਇਹ ਦੁਕਾਨਦਾਰਾਂ ਨੂੰ ਰੋਕਣਾ, ਦ- ਦੁਕਾਨਦਾਰ ਜਿਹੜੇ ਲੈਂਦੇ ਉਹਨਾਂ ਪਰ ਰਿਜੈਕਸ਼ਨ ਕਰਨਾ ਚਾਹੀਦਾ ਨਾ ਕੋਈ ਨਾ ਕੋਈ। ਗਵਰਨਮੈਂਟ ਨੂੰ ਚਾਹੀਦਾ ਜਾਂ ਆਪਣਾ ਖਾਣਾ ਪੁਲਿਸ ਵਾਲੇ ਹੁਣ ਇਹ ਡਰਾਉਂਦੇ ਤਾਂ ਬਥੇਰੇ ਆ ਵੀ ਅਸੀਂ ਇਹ ਕਰ ਦੇਂਗੇ, ਉਹ ਕਰ ਦੇਂਗੇ, ਪਰ ਕਰਦਾ ਹੁੰਦਾ ਤਾਂ ਹੈ, ਬੰਦ ਤਾਂ ਹੁੰਦਾ ਨਹੀਂ ਕੋਈ ਚੀਜ਼।
ਤੁਹਾਡਾ ਬਾਬਾ ਜੀ ਨਾਮ ਕੀ ਹੈ ਤੁਹਾਡਾ?
ਜਾਗਰ ਸਿੰਘ।
ਉਮਰ ਕਿੰਨੀ ਕੁ ਹੋਣੀ ਹੈ ਤੁਹਾਡੀ?
ਅਮਰ ਤਾਂ ਅੱਸੀ ਕੋ।
ਅੱਸੀ ਤੋਂ ਉੱਪਰ ਹੋਊਗੀ। ਅੱਛਾ, ਤੁਸੀਂ ਕਈ ਸਰਕਾਰਾਂ ਦੇਖੀਆਂ ਨੇ, ਪ੍ਰਕਾਸ਼ ਪ੍ਰਕਾਸ਼ ਬਾਦਲ ਨੂੰ ਮੁੱਖ ਮੰਤਰੀ ਬਣਿਆ ਵੀ ਦੇਖਿਆ ਤੁਸੀਂ?
ਇਹ ਡਾਊਨ ਹੈ ਥੋੜ੍ਹਾ।
ਅੱਛਾ, ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਸੁਖਦੇਵ ਸਿੰਘ ਹੈ ਜੀ।
ਅੱਛਾ, ਤੇ ਕਿੰਨੀ ਕੁ ਉਮਰ ਹੋਣੀ ਹੈ ਤੁਹਾਡੀ?
ਪੈਂਹਠ ਸਾਲ ਹੈ।
ਅੱਛਾ, ਤੁਸੀਂ ਕਈ ਸਰਕਾਰਾਂ ਦੇਖੀਆਂ ਨੇ ਹਨਾ, ਪ੍ਰਕਾਸ਼ ਬਾਦਲ ਨੂੰ ਮੁੱਖ ਮੰਤਰੀ ਵੀ ਦੇਖਿਆ ਹੈ, ਅ, ਉਸ ਤੋਂ ਬਾਅਦ ਹੋਰ ਵੀ ਮੁੱਖ ਮੰਤਰੀ ਕਈ ਦੇਖੇ ਨੇ ਤੁਸੀਂ, ਕਿਹੜਾ ਵਧੀਆ ਲੱਗਿਆ?
ਭਗਵੰਤ ਮਾਨ ਨੇ ਵਧੀਆ ਜੀ।
ਕਿਵੇਂ?
ਇਹ ਜੱਟਾਂ ਨੂੰ ਵੀ ਬਿਜਲੀ ਬੁਜਲੀ ਵਧੀਆ ਦਿੰਦਾ ਹੈ। ਹੋਰ ਵੀ ਠੀਕ ਚੱਲ ਰਿਹਾ ਜੇ। ਹਾਂਜੀ।
ਇੱਕ ਨਾ ਬੇਅਦਬੀ ਦਾ ਜਿਹੜਾ ਮਾਮਲਾ ਹੈ, ਅ, ਦੋ ਹਜ਼ਾਰ ਪੰਦਰਾਂ ਚ ਹੋਈ ਸੀਗੀ, ਉਹ ਮਾਮਲੇ ਨੂੰ ਲੈ ਕੇ ਕਹਿੰਦੇ ਵੀ ਇਨਸਾਫ ਨਹੀਂ ਮਿਲ ਰਿਹਾ। ਕੈਪਟਨ ਵੀ ਕਹਿੰਦਾ ਸੀ ਦਵਾਉਂਗਾ ਨਾ, ਤੇ ਉਸ ਤੋਂ ਬਾਅਦ ਚੰਨੀ ਵੀ ਆਇਆ, ਫਿਰ ਭਗਵੰਤ ਮਾਨ ਵੀ ਕਹਿੰਦੇ ਉਹ 'ਚ ਇਨਸਾਫ ਨਹੀਂ ਮਿਲ ਰਿਹਾ। ਤੁਹਾਨੂੰ ਉਮੀਦ ਲੱਗਦੀ ਹੈ ਕਿ ਇਸ ਸਰਕਾਰ 'ਚ ਮਿਲੇਗਾ?
ਇਹ ਕੋਈ ਪਤਾ ਨਹੀਂ ਜੀ, ਇਹ ਤਾਂ ਸਰਕਾਰਾਂ ਮੈਨੂੰ ਭੁੱਲ ਜਾਂਦੀਆਂ ਨੇ, ਤਾਂ ਹੀ ਇਨਸਾਫ ਨਹੀਂ ਮਿਲਿਆ। ਹਾਂਜੀ।
ਅਕਾਲ akalidal ਨੇ ਹੁਣ ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਹੋਈ ਹੈ, ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਕੋਈ ਹੰਗਾਰਾ ਮਿਲੂਗਾ? ਚੋਣਾਂ ਵੀ ਆ ਰਹੀਆਂ ਨੇ ਅੱਗੇ।
ਕੋਈ ਹੁੰਗਾਰਾ ਨਹੀਂ ਮਿਲਣਾ, ਅੱਗੇ ਵੀ ਰਹਿ ਰਹਿ ਕੇ ਹੀ ਗਏ ਨੇ ਜੀ, ਸਭ ਦੁਨੀਆ ਨੇ ਦੇਖੇ ਨੇ ਇਹ।
ਨਹੀਂ, ਅ, ਜ- akalidal ਦਾ ਜਿਹੜਾ ਨੁਕਸਾਨ ਹੋਇਆ, ਤੁਸੀਂ ਕੀ ਮੰਨਦੇ ਹੋ ਵੀ ਅੱਗੋਂ ਸੁਖਬੀਰ ਹੋਣਾ ਦੇ ਕਰਕੇ ਮਤਲਬ ਮਾੜਾ ਪ੍ਰਭਾਵ ਪੈ ਰਿਹਾ ਕਿ ਪਹਿਲਾਂ ਵੀ ਇਦਾਂ ਹੀ ਸੀਗਾ?
Sukhbirbadal ਨੂੰ ਇਹ ਕਹਿੰਦੇ ਨੇ ਵੀ ਇਹ ਹਟਾਉਣਾ ਚਾਹੀਦਾ ਪਾਰਟੀ ਚੋਂ, ਹਾਂ, ਪ੍ਰਧਾਨਗੀ ਤੋਂ।
ਪ੍ਰਧਾਨਗੀ ਤੋਂ। ਇਹ ਪ੍ਰਧਾਨਗੀ ਕਿਉਂ ਨਹੀਂ ਛੱਡ ਰਹੇ ਉਹ? ਤਾਂ ਸਾਰੇ akalidal ਦੇ ਲੀਡਰ ਕਹਿੰਦੇ ਨੇ ਅੰਦਰੋਂ ਅੰਦਰੀ, ਭਾਵੇਂ ਕੋਈ ਬਾਹਰੋਂ ਨਹੀਂ ਕਹਿੰਦਾ, ਅੰਦਰੋਂ ਤਾਂ ਕਹਿੰਦੇ ਹੀ ਨੇ ਭਈ ਤੂੰ ਬੈਠਾ ਕੁਰਸੀ ਦੇ ਉੱਤੇ ਵੀ ਸਾਨੂੰ ਵੀ ਦੇ ਦੇ ਮੌਕਾ, ਫਿਰ ਉਹ ਤਾਂ ਹੀ ਨਹੀਂ ਨਾਲ ਜੁੜਦੇ, ਫਿਰ ਇਹ ਛੱਡ ਕਿਉਂ ਨਹੀਂ ਰਹੇ?
ਛੱਡ ਤਾਂ ਤਾਂ ਹੀ ਨਹੀਂ, ਉਹ ਉਹ ਖਹਿੜਾ ਨਹੀਂ ਛੱਡਦਾ Sukhbirbadal, ਹਟਦਾ ਨਹੀਂ ਹੈ, ਖਹਿੜਾ ਨਹੀਂ ਛੱਡਦਾ ਪਾਰਟੀ ਦਾ।
ਕੈਪਟਨ ਵਧੀਆ ਲੱਗਿਆ ਤੁਹਾਨੂੰ?
ਹਾਂਜੀ।
ਕੈਪਟਨ ਅਮਰਿੰਦਰ ਸਿੰਘ ਵਧੀਆ ਲੱਗਿਆ ਤੁਹਾਡੇ ਨੇੜੇ ਦੇ ਨੇ?
ਇਹ ਵੀ ਠੀਕ, ਇਹ ਇਹਨੇ ਵੀ ਠੀਕ ਸਰਕਾਰ ਚਲਾਈ ਹੈ ਪੰਜ ਸਾਲ।
ਕੰਮ ਵਧੀਆ ਕਰੇ ਨੇ? ਪਹਿਲਾਂ ਕੰਮ ਹੋਇਆ ਕੋਈ ਪਹਿਲਾਂ?
ਕੰਮ ਤਾਂ ਸੜਕਾਂ ਸੁੜਕਾਂ ਉਸੇ ਨੇ ਬਣਵਾਈਆਂ ਤੇ ਜੀ।
ਅੱਛਾ।
ਜਦ ਤੇ ਸੜਕ ਨਹੀਂ ਕੋਈ ਬਣੀ।
ਤੁਹਾਡਾ ਕੀ ਨਾਮ ਹੈ ਜੀ?
ਹਰਦਿਆਲ ਸਿੰਘ ਹੈ ਜੀ।
ਤੁਹਾਨੂੰ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗੇ ਨੇ?
ਠੀਕ ਨੇ ਜਿਹੜੇ ਕਰਦੀਆਂ ਨੇ ਜੀ ਸਾਰੀਆਂ।
ਜਿਹੜੀ ਨਵੀਂ ਸਰਕਾਰ ਹੈ, ਦੋ ਸਾਲ ਆਉਣੇ ਵਾਲੇ ਨੇ, ਕੋਈ ਚੰਗਾ ਲੱਗਿਆ ਬਦਲਾਅ ਵਗੈਰਾ?
ਠੀਕ ਹੈ ਜੀ, ਜਿਹੋ ਜਿਹਾ ਕਰਨਗੇ ਠੀਕ ਆ।
ਬੱਚੇ ਜਿਹੜੇ ਬ- ਵਿਦੇਸ਼ਾਂ ਨੂੰ ਜਾ ਰਹੇ ਨੇ ਬਹੁਤ ਸਾਰੇ ਹਨਾ, ਤੁਸੀਂ ਕੀ ਮੰਨਦੇ ਹੋ ਕਿ ਉਹਦਾ ਕਾਰਨ ਕੀ ਹੈ, ਕਿ ਉਹਨਾਂ ਨੂੰ ਲੋੜ ਹੈ ਕਿ ਇੱਕ ਦੂਜੇ ਨੂੰ ਦੇਖ ਕੇ ਜਾਂਦੇ ਆ?
ਨਹੀਂ ਜਾਣਾ ਉਰੇ ਹੈ ਨਹੀਂ ਕੁਛ, ਰੁਜ਼ਗਾਰ ਨਹੀਂ ਹੈ ਤਾਂ ਹੀ ਜਾ ਰਹੇ।
ਨਵੀਂ ਸਰਕਾਰ ਕਹਿੰਦੀ ਨੌਕਰੀਆਂ ਦੇ ਰਹੇ ਹਾਂ ਅਸੀਂ ਪੱਕੀਆਂ।
ਦੇਖੋ ਜੀ, ਜਦ ਦੇਣਗੇ, ਅੱਜ ਤਾਂ ਵਾਅਦੇ ਨੇ।
ਇੱਕ ਔਰਤਾਂ ਵਾਲਾ ਵੀ ਸੀਗਾ ਹਜ਼ਾਰ ਰੁਪਏ ਜਿਹੜਾ ਕਹਿੰਦੇ ਵੀ ਦਿੱਤਾ ਜਾਣਾ ਹੈ, ਤੁਹਾਨੂੰ ਉਮੀਦ ਲੱਗਦੀ ਹੈ ਦੋ ਸਾਲ ਤਾਂ ਹੋ ਗਏ, ਅੱਗੇ ਦੇਣਗੇ?
ਦੇਖੋ ਜੀ, ਦੇਣਗੇ ਹੀ ਹੁਣ ਜੇ ਕਹਿੰਦੇ ਨੇ, ਬਾਕੀ ਜਾਣੋ।
ਤੁਹਾਡਾ ਕੀ ਨਾਮ ਹੈ ਜੀ? ਤੁਹਾਡਾ ਕੀ ਨਾਮ ਜੀ?
ਗੱਜੂ ਆ ਜੀ।
ਹਾਂਜੀ?
ਗੱਜੂ ਆ।
ਠੀਕ ਹੈ। ਤੁਸੀਂ ਕਈ ਸਰਕਾਰਾਂ ਦੇਖੀਆਂ ਨੇ, ਨਵੀਂ ਸਰਕਾਰ ਨੂੰ ਕਿਵੇਂ ਦੇਖਦੇ ਹੋ? ਉਹਦੇ ਨਾਲ ਫਰਕ ਹੈਗਾ ਕੋਈ ਕਿ ਨਹੀਂ?
ਭਾਈ ਮੈਂ ਤਾਂ ਮੈਂ ਤਾਂ ਦੇਖਦਾ ਹੀ ਨਹੀਂ ਹੈਗਾ, ਜਿਹੋ ਜਿਹਾ ਆ ਜਾਂਦਾ ਠੀਕ ਹੈ।
ਅੱਛਾ, ਚਲੋ ਪੈਨਸ਼ਨ ਵਗੈਰਾ ਮਿਲੀ ਹੋਈ ਹੈ?
ਹਾਂ, ਪੈਨਸ਼ਨ ਲੱਗੀ।
ਉਹ ਕਹਿੰਦੇ ਸੀ ਪੱਚੀ ਸੌ ਕਰਾਂਗੇ, ਲੱਗਦਾ ਕਰਨਗੇ?
ਪੰਦਰਾਂ ਸੌ ਮਿਲਦਾ ਜੀ, ਇਹ ਪਤਾ ਨਹੀਂ। ਹਾਂ,
ਇਹ ਕਹਿੰਦੇ ਸੀ ਕਰਨ ਨੂੰ।
ਦੇਖੋਗਾ, ਹਾਂ ਦੇਖ ਲੈਂਦੇ।
ਤੁਹਾਡਾ ਕੀ ਨਾਮ ਹੈ ਜੀ?
ਅੰਤਾ ਖਾਂ ਜੀ।
ਇੱਕ ਨਾ ਜਿਹੜਾ ਪਹਿਲਾਂ ਮੁਫਤ ਰਾਸ਼ਨ ਮਿਲ ਰਿਹਾ, ਉਹਦੇ ਵਿੱਚ ਕਹਿੰਦੇ ਵੀ ਹੁਣ ਅੱਗੇ ਤਿਆਰੀ ਹੈ ਵੀ ਜਿਹੜਾ ਆਟਾ ਉਹ ਘਰ ਘਰ ਪਹੁੰਚਾਇਆ ਜਾਊਗਾ, ਉਹ ਠੀਕ ਹੈ ਕੰਮ?
ਠੀਕ ਹੈ ਜੀ, ਵਧੀਆ ਜੀ।
ਕਈ ਲੋਕ ਕਹਿੰਦੇ ਕਿ ਮੁਫਤ ਵਾਲੀਆਂ ਸਹੂਲਤਾਂ ਨਹੀਂ ਮਿਲਣੀਆਂ ਚਾਹੀਦੀਆਂ, ਵੀ ਲੋਕ ਕੰਮ ਨਹੀਂ ਕਰਦੇ, ਸਹੀ ਹੈ ਵੀ ਗੱਲ?
ਵਧੀਆ ਵਧੀਆ ਜੀ, ਵਧੀਆ ਜੀ।
ਹੈ ਅੱਛਾ, ਮਿਲਣੀਆਂ ਚਾਹੀਦੀਆਂ ਨੇ, ਜਿਹੜੀ ਚੀਜ਼ ਮਿਲਦੀ ਹੈ ਲੈ ਲਓ।
ਮਾੜਾ ਮਿਲਣਾ ਹਾਂ, ਮਾੜਾ ਕੰਮ ਥੋੜੀ ਹੈ ਜੀ ਉਹ ਕੋਈ।
ਹੈ
ਅਸੀਂ ਹੁਣ ਬੁੜੇ ਤਾਂ ਹੋ ਗਏ, ਸੱਤਰ ਸਾਲ ਦੀ ਉਮਰ ਹੈ, ਅਸੀਂ ਨਾ ਤਾਂ ਕਮਾਉਣ ਜੋਗੇ ਹਾਂ ਜੀ। ਚੰਗੇ ਸਾਨੂੰ ਤਾਂ ਵਧੀਆ ਮਿਲ ਜਾਏ।
ਤੁਹਾਨੂੰ ਠੀਕ ਹੈ, ਜਿਵੇਂ ਜਿਹੜੇ ਜਿਹੜੇ ਘਰ 'ਚ ਮਿਲਦੀਆਂ ਨੇ, ਫਿਰ ਨੌਜਵਾਨ ਵੀ ਕੁਝ ਨਹੀਂ ਕਰਦੇ, ਉਹ ਕਹਿੰਦੇ ਵੀ ਬਿਜਲੀ ਵੀ ਮਾਫ ਹੈ ਤੇ ਉਹ ਵੀ ਆਟਾ ਵੀ ਮਿਲ ਜਾਂਦਾ, ਦਾਲ ਮਿਲ ਜਾਂਦੀ ਹੈ, ਫਿਰ ਠੀਕ ਹੈ।
ਮੇਰੇ ਬੱਚੇ ਤਿੰਨ ਨੇ, ਕੰਮ ਕਰਦੇ ਨੇ, ਐਸੀ ਗੱਲ ਨਹੀਂ। ਚਲੋ ਹੁਣ ਸਾਤੇ ਤਾਂ ਹੋਣਾ ਕੁਛ ਨਹੀਂ, ਕੰਮ ਕਰਦੇ ਨੇ, ਕੋਈ ਵਿਹਲੇ ਨਹੀਂ।
ਤੁਹਾਡਾ ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਹੈ ਜੀ।
ਅ ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ ਤੁਸੀਂ ਤੇ ਨਵੀਂ ਸਰਕਾਰ ਵੀ, ਇਹ ਲੋਕ ਸੋਚਦੇ ਸੀ ਕਿ ਵੀ ਪਹਿਲਾਂ ਉਹ ਕਦੇ ਉਹ ਆ ਗਿਆ, ਕਦੇ ਉਹ ਚਲ ਗਿਆ, ਵੀ ਆਪਾਂ ਨਵੀਂ ਲੈ ਕੇ ਆਈਏ ਪਾਰਟੀ। ਕੁਝ ਨਜ਼ਰ ਆ ਰਿਹਾ ਦੋ ਕੁ ਸਾਲਾਂ ਦੇ ਵਿੱਚ?
ਨਾ, ਵਧੀਆ ਕੰਮ ਕਰ ਰਹੀ ਹੈ ਪੰਜਾਬ ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਹੈ ਮੌਜੂਦਾ ਹੁਣ।
ਹੂੰ? ਮਤਲਬ ਕਿਹੜਾ ਕੰਮ ਤੁਹਾਨੂੰ ਲੱਗਿਆ ਵੀ ਆਹ ਆਹ ਕੰਮ ਹੋਣਾ ਚਾਹੀਦਾ, ਠੀਕ ਹੋ ਰਿਹਾ ਤੇ ਅੱਗੇ ਵੀ ਉਮੀਦ ਹੈਗੀ ਤੁਹਾਨੂੰ?
ਦੇਖੋ, ਇਸ ਵਾਰੀ ਆਪਣਾ ਆਪਾਂ ਖੇਤੀ ਵਾਲੇ ਬੰਦੇ ਆ ਜੀ, ਤੇ ਆਪਣਾ ਜੀਰੀ ਦੇ ਵਿੱਚ ਲਾਈਟ ਪੂਰੀ ਦਿੱਤੀ ਹੈ, ਪਾਵਰ ਮੋਟਰ ਵਾਲੀ ਬਹੁਤ ਵਧੀਆ ਆਈ ਹੈ। ਅੱਗੇ ਤਾਂ ਲਾਈਟ ਨਹੀਂ ਆਈ ਨਹੀਂ, ਇਸ ਵਾਰ ਬਹੁਤ ਵਧੀਆ ਲਾਈਟ ਆਈ ਹੈ। ਤੇ ਬਾਕੀ ਹੋਰ ਵੀ ਭਗਵੰਤ ਮਾਨ ਕਹਿ ਰਹੇ ਕੰਮ ਵਧੀਆ ਕਰ ਰਹੇ ਨੇ, ਨੌਕਰੀਆਂ ਚੱਲ ਰਿਹਾ ਸਿਸਟਮ ਦੇਖਿਆ, ਮੇਰੇ ਇੱਕ ਦੋ ਚਾਰ ਮਿੱਤਰ ਨੂੰ ਮਿਲੇ ਨੇ, ਨਿਯੁਕਤੀ ਪੱਤਰ ਮਿਲੇ ਨਵੀਂ ਸਰਕਾਰ ਦੇ ਵਿੱਚ।
ਇੱਕ ਇਹ ਵੀ ਹੈ ਆਪਣਾ ਅੱਗੇ ਵੋਟਾਂ ਵੀ ਆ ਰਹੀਆਂ ਨੇ ਲੋਕ ਸਭਾ ਦੀਆਂ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਹੋ ਕਿ ਲੋਕ ਸਭਾ 'ਚ, ਕਿਉਂਕਿ ਪ੍ਰਧਾਨ ਮੰਤਰੀ ਦਾ ਮਸਲਾ ਹੈ?
ਦੇਖੋ ਜੀ, ਪ੍ਰਧਾਨ ਮੰਤਰੀ ਹੁਣ ਹੈ ਤਾਂ ਮੇਨ ਪਾਰਟੀ ਬੀਜੇਪੀ ਆ, ਪਰ ਉਹ ਹੋਰ ਵੋਟ ਕਿਹਨੂੰ ਪਾਈਏ? ਵੈਸੇ ਤਾਂ ਆਪਾਂ ਝਾੜੂ ਨੂੰ ਵੋਟ ਪਾਵਾਂ ਪਾਵਾਂਗੇ ਤੇ ਬੀਜੇਪੀ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ।
ਉਹ ਵੱਡੀ ਪਾਰਟੀ ਦੇਖਣੀ ਪਊਗੀ ਕੋਈ,
ਵੱਡੀ ਪਾਰਟੀ ਨੂੰ ਹਾਂ, ਉਹ ਕੀ ਕਰ ਸਕਦੇ ਉਹਨੂੰ ਜੇ ਤੇ ਤਾਂ ਮੋਦੀ ਸਾਰੇ ਪੰਜਾਬ ਪੰਜਾਬ 'ਚ ਹਰਾ ਦਾਂਗੇ ਆਪਾਂ, ਬਾਕੀ ਸਟੇਟਾਂ 'ਚ ਜ਼ਰੂਰੀ ਹੈ ਨਾ।
ਤੁਸੀਂ ਇਹੀ ਮੰਨਦੇ ਹੋ ਵੀ ਮੁਕਾਬਲਾ ਕਰਨ ਵਾਲਾ ਨਹੀਂ ਦੇਸ਼ 'ਚ ਕੋਈ, ਹੈ ਨਾ, ਬੀਜੇਪੀ ਦਾ? Congress ਵੀ ਡਾਊਨ ਹੋ ਗਈ ਹੋਈ ਹੈ।
ਹਾਂ, ਬੀਜੇਪੀ ਜਿੱਤੀ ਜਾਂਦੀ ਹਰ ਵਾਰੀ, ਬੜੀ ਪਾਰਟੀ ਚਾਹੀਦੀ ਹੈ, ਉਹ ਬਰਾਬਰ ਦੀ ਪਾਰਟੀ ਚਾਹੀਦੀ ਹੈ ਨਾ।
ਨਹੀਂ, ਜਿੱਦਾਂ ਹੁਣ ਬੀਜੇਪੀ ਆ ਗਈ, ਪਹਿਲਾਂ Congress ਦਾ ਰਾਜ ਰਿਹਾ ਕਾਫੀ ਸਾਲ, ਸਭ ਤੋਂ ਪੁਰਾਣੀ ਪਾਰਟੀ ਹੈ ਦੇਸ਼ ਦੀ, ਉਹਦੇ ਵੀ ਤਾਂ ਰਹੇ ਨੇ। ਹੁਣ ਇਹ ਕਹਿੰਦੇ ਵੀ ਬੀਜੇਪੀ ਖਤਰਨਾਕ ਹੈ, ਸਾਨੂੰ ਲਿਆਓ, ਇਹ ਵੀ ਤਾਂ ਰਹੇ ਨੇ ਪਹਿਲਾਂ।
ਆ ਪਹਿਲਾਂ ਇਹਨਾਂ ਲੈਪਟਾਂ ਕਰ ਲਿਆ ਕੁਛ, ਇਹ ਵੀ ਰਹੇ ਨੇ ਬਹੁਤ ਚਿਰ, ਕਾਫੀ
ਉਦੋਂ ਫਰਕ ਸੀਗਾ ਮਾੜਾ ਮੋਟਾ, ਡਾਕਟਰ ਮਨਮੋਹਨ ਸਿੰਘ ਦਾ ਦੱਸੋ।
ਦਾ ਫਰਕ ਸੀਗਾ, ਫਰਕ ਸੀਗਾ ਜਦ ਦਸ ਸਾਲ ਹੋ ਰਹੇ ਨੇ ਤੇ ਵਧੀਆ ਕੀਤਾ ਉਹਨਾਂ ਨੇ ਕੰਮ।
ਠੀਕ ਹੈ। ਤਾਂ ਕੀ ਨਾਮ ਹੈ ਤੁਹਾਡਾ ਜੀ?
ਮਿਹਰ ਸਿੰਘ ਹੈ ਜੀ।
ਅੱਛਾ, ਅਹ ਤੁਹਾਡੇ ਤੋਂ ਵੱਖਰਾ ਹੀ ਸਵਾਲ ਲੈ ਲੈਂਦੇ ਆ। ਇੱਕ ਬੱਚੇ ਵਿਦੇਸ਼ਾਂ ਵੱਲ ਨੂੰ ਬਹੁਤ ਜਾ ਰਹੇ ਨੇ, ਉੱਥੇ ਵੀ ਹੁਣ ਉਦਾਂ ਦੇ ਹਾਲਾਤ ਨਹੀਂ ਰਹੇ ਹੈਗੇ ਸੁਖਾਵੇਂ। ਅਹ ਕੀ ਉਹਨਾਂ ਨੂੰ ਜ਼ਰੂਰਤ ਹੈ ਬੱਚਿਆਂ ਨੂੰ ਕਿ ਇੱਕ ਦੂਜੇ ਨੂੰ ਦੇਖ ਕੇ ਜਾ ਰਹੇ ਨੇ, ਮੇਰਾ ਸਾਥੀ ਚੱਲਿਆ ਮੈਂ ਵੀ ਜਾ ਰਿਹਾ ਪਿੱਛੇ?
ਇਹ ਦੇਖ ਕੇ ਜਾ ਰਹੇ, ਦੂਏ ਨੂੰ ਦੂਆ ਦੇਖ ਕੇ ਜਾ ਰਹੇ ਨੇ।
ਹੂੰ
ਉਰੇ ਜੇ ਕੰਮਕਾਰ ਹੋਵੇ ਫਿਰ ਕਾਹਨੂੰ ਜਾਣ, ਉਰੇ ਕੰਮਕਾਰ ਨਹੀਂ ਹੈ।
ਅੱਛਾ, ਜਿਹੜੇ ਮਤਲਬ ਕੋਈ ਉਂਝ ਮਤਲਬ ਕੋਈ ਬੰਦਾ ਬਿਜ਼ਨਸ ਕਰ ਲੈਂਦਾ ਹੋਰ ਮਾੜਾ ਮੋਟਾ, ਪਹਿਲਾਂ ਬਜ਼ੁਰਗ ਸੀ ਜਿਹੜੇ ਆਪਣੇ, ਉਹ ਸਾਰੇ ਇੱਥੇ ਹੀ ਕੰਮਕਾਰ ਕਰਦੇ ਸੀਗੇ, ਉਦੋਂ ਸੰਤੁਸ਼ਟ ਵੀ ਸੀਗੇ। ਹੁਣ ਮਤਲਬ ਜਿਹੜੇ ਜਾ ਰਹੇ ਨੇ ਉਹ ਕਹਿੰਦੇ ਨੇ ਵੀ ਇੱਥੇ ਕੁਝ ਹੈ ਨਹੀਂਗਾ। ਮਤਲਬ ਇਹ ਵੀ ਤੁਸੀਂ ਮਹਿਸੂਸ ਕਰਦੇ ਹੋ ਵੀ ਉਹ ਕੰਮ ਕਰਨਾ ਵੀ ਨਹੀਂ ਚਾਹੁੰਦੇ ਇੱਥੇ, ਜੇ ਉਹਨਾਂ ਨੂੰ ਕੋਈ ਮਿਲਦਾ ਵੀ ਹੈ?
ਨਾ ਉਰੇ ਹੈ ਕਿਉਂ ਨਹੀਂ, ਸਭ ਕੁਛ ਉਰੇ।
ਹੂੰ।
ਜੇ ਕੰਮ ਕਰਨਾ ਸਭ ਕੁਛ ਉਰੇ ਹੈ। ਵਿਦੇਸ਼ਾਂ ਜਾ ਕੇ ਕਿਹੜਾ ਜ਼ਿਆਦਾ ਕੰਮ ਹੁੰਦਾ? ਉੱਥੇ ਤਾਂ ਵੀ ਅੱਠ ਘੰਟੇ ਜਾ ਕੇ ਡਿਊਟੀ ਕਰਦੇ ਨੇ, ਉਰੇ ਅੱਠ ਘੰਟੇ ਡਿਊਟੀ ਕਰਨ ਕੰਮਾਂ ਪਰ।
ਆ ਉੱਥੇ ਵੀ ਕਈ ਕਈ ਘੰਟੇ ਕਰਦੇ ਨੇ, ਰੋਟੀ ਵੀ ਆਪ ਬਣਾਉਂਦੇ ਨੇ, ਰਹਿਣ ਦਾ ਖਰਚਾ ਵੀ ਦਿੰਦੇ ਨੇ, ਸਾਰਾ ਕੁਝ ਕਰਦੇ ਨੇ, ਕੱਪੜੇ ਵੀ ਆਪ ਧੋਂਦੇ ਨੇ।
ਅੱ- ਅੱਠ ਅੱਠ ਨੇ ਵੀ ਦਸ ਬਾਰਾਂ ਘੰਟੇ ਕੰਮ ਕਰਦੇ ਨੇ, ਸਾਰਾ ਕੁਝ ਸਾਰਾ ਕੁਝ ਆਪ ਕਰਦੇ ਕਰਿਆ ਕਰਿਆ।
ਇੱਥੇ ਕ- ਬ- ਕ- ਕਰਿਆ ਕਰਾਇਆ ਮਿਲ ਰਿਹਾ।
ਉਰੇ ਆਪਾਂ ਵਿਹਲੇ ਹੁਣ ਵਿਹਲੇ ਬੈਠੇ ਨੇ, ਜੇ ਵਿਹਲੇ ਬੈਠੇ ਕੰਮ ਵਿਹਲੇ ਬੈਠੇ ਖਾਣਗੇ ਉਹਨਾਂ ਸੁੱਖ ਤੇ ਖਾਣਗੇ। ਜੇ ਕੰਮ ਕਰਨਾ ਸਭ ਕੁਝ ਉਰੀ ਹੈ।
ਹੂੰ।
ਪਰ ਆਪਣਾ ਥੋੜਾ ਮਿਹਨਤ ਦਾ ਮੁੱਲ ਬਹੁਤ ਘੱਟ ਹੈ,
ਮਤਲਬ
ਮਿਹਨਤ ਪਰ ਮਾੜਾ ਉਹ ਰੱਖਣਾ ਹੈ ਤੇ
ਉਹ ਵੀ ਹੈ।
ਮਿਹਨਤ ਦਾ ਮੁੱਲ ਬਹੁਤ ਘੱਟ ਹੈ
ਹਾਂ, ਮ- ਮੁੱਲ ਵੀ ਕਹਿੰਦੇ ਨੇ ਘੱਟ ਹੈ। ਤੇ ਤੁਸੀਂ ਇਹ ਵੀ ਮੰਨਦੇ ਹੋ ਕਿ ਨ- ਨੌਜਵਾਨਾਂ ਦੇ ਵਿੱਚ ਸਹਿਣ ਸ਼ਕਤੀ ਵੀ ਨਹੀਂ ਹੈਗੀ, ਵੀ ਸੰਤੁਸ਼ਟ ਵੀ ਨਹੀਂ ਹੁੰਦੇ, ਵੀ ਰਾਤੋਂ ਰਾਤ ਕੰਮ ਕਰੀਏ, ਸਵੇਰੇ ਅਸੀਂ ਬ- ਕੋਈ ਰੰਗ ਭਾਗ ਲੱਗ ਜਾਣਾ?
ਹਾਂ ਜੀ ਹਾਂ ਜੀ ਹਾਂ ਜੀ, ਇਹ ਤਾਂ ਹੈ ਉਹ ਜੀ। ਨੌਜਵਾਨ ਇਹ ਭਾਲਦੇ ਨੇ ਵੀ ਫ- ਫਟਾਫਟ ਅਸੀਂ ਨਾ ਉਹ ਬਣ ਜਾਈਏ।
ਕਿ ਹੋ ਜੀ।
ਹਾਂ,
ਇਹ ਬਦਲਾਅ ਕਿਵੇਂ ਆਇਆ ਵੀ ਫਿਰ ਪਹਿਲਾਂ ਬਜ਼ੁਰਗ ਕਿਵੇਂ ਸੰਤੁਸ਼ਟ ਹੁੰਦੇ ਸੀਗੇ?
ਪਹਿਲਾਂ ਬਜ਼ੁਰਗ ਖੇਤੀ ਕਰਦੇ ਨੇ ਜੀ,
ਹਾਂ,
ਹੁਣ ਆਪਾਂ ਮਹਿੰਗਾਈ ਵੱਧਦੀ ਜਾਂਦੀ,
ਮਹਿੰਗਾਈ ਵੱਧ ਗਈ ਆਪਣੀ, ਮਹਿੰਗਾਈ ਵਧਣ ਨਾਲੇ ਫਿਰ ਬੱਚੇ ਨੌਜਵਾਨ ਬਾਹਰ ਨੂੰ ਭੱਜਣ ਲੱਗ ਗਏ।
ਪਾਰਟੀ ਕਿਹੜੀ ਪਸੰਦ ਕਰਦੇ ਹੋ? ਚੋਣਾਂ ਆ ਰਹੀਆਂ ਨੇ, ਪੰਚਾਇਤੀ ਵੀ ਆ ਰਹੀਆਂ ਨੇ। ਪਹਿਲਾਂ ਵਧੀਆ ਕੰਮ ਹੋਏ ਨੇ ਪੰਚਾਇਤ ਪਿੰਡ ਦੇ ਵਿੱਚ?
ਆਮ ਪਾਰਟੀ, ਆਮ ਪਾਰਟੀ।
ਅੱਛਾ, ਪਹਿਲਾਂ ਵਧੀਆ ਪਿੰਡ 'ਚ ਕੰਮ ਹੋਏ ਨੇ।
ਹਾਂ, ਵਧੀਆ ਕੰਮ ਹੈ, ਆਮ ਪਾਰਟੀ ਵਧੀਆ ਕੰਮ ਕਰੇ ਹੁਣ ਤੱਕ। ਪਹਿਲਾਂ ਦੋਹੇ ਪਾਰਟੀਆਂ ਕਦੇ ਕਾਂਗਰਸ ਆ ਗਈ, ਕਦੇ ਅਕਾਲੀ ਆ ਗਏ।
ਉਹ ਕਹਿੰਦੇ ਪੰਥ, Sukhbirbadal ਕਹਿੰਦੇ ਪੰਥ ਨੂੰ ਖਤਰਾ ਹੈ।
ਉਹ ਪਝੱਤਰ ਸੱਤਰ ਸਾਲ ਪਝੱਤਰ ਸੱਤਰ ਸਾਲ ਜਿਹਨਾਂ ਨੇ ਕਰਿਆ ਕੀ ਆ? ਕੁਛ ਨਹੀਂ ਕਰਿਆ ਇਹਨੇ, ਕੋਈ ਵਧੀਆ ਕੰਮ ਤਾਂ ਕਰਿਆ ਭਗਵੰਤ ਮਾਨ ਨੇ।
ਉਹ ਕਹਿੰਦੇ ਪੰਥ ਨੂੰ ਖਤਰਾ, Sukhbirbadal ਕਹਿੰਦੇ।
ਹਾਂਜੀ, Sukhbirbadal ਆਇਆ, ਉਹ ਅੱਗੇ ਵੀ ਇਹੀ ਰੌਲਾ ਪਾਉਂਦਾ ਜੀ,
Sukhbirbadal ਕਹਿੰਦੇ ਪੰਥ ਨੂੰ।
ਹਰ ਵਾਰੀ
ਉਹਨੇ ਹਰ ਵਾਰੀ ਇਹੀ ਰੌਲਾ ਪਾਉਣਾ Sukhbirbadal ਨੇ।
ਤੋਂ
ਹਾਂ,
ਉਹ ਮਤਲਬ ਬਣਾ- ਬਣਾਉਣ ਲੱਗੇ ਹੋਏ ਨੇ ਲੋਕਾਂ ਨੇ ਨਾ ਵੀ ਲੋਕ ਸਾਡੇ ਵੱਲ ਨੂੰ ਆਉਣ, ਪਰ
ਜੱਦੇ ਵੀ ਕਰੇ। ਨਹੀਂ ਦੇਖੋ ਜੀ,
ਸਾਡੇ ਵੱਲ ਆਉਣਗੇ।
ਲੋਕ ਭੁੱਲਦੇ ਨਹੀਂ ਗੱਲਾਂ।
ਨਾ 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 ਤਾਂ ਅਕਾਲੀ ਆਉਣ ਜੀ, ਨਾ ਕਾਂਗਰਸ ਆਵੇ ਹੁਣ।
ਅਕਾਲੀ ਦਲ ਸੀਗਾ ਜਿਹੜੀ ਆਪਣੀ ਮੇਨ ਸੀਗਾ ਤੇ ਆਪਣਾ ਗੁਰੂ ਗ੍ਰੰਥ ਸਾਹਿਬ ਬੇਅਦਬੀ ਅਕਾਲੀ ਦਲ ਚ ਹੋਈ ਹੈ।
ਇਹ ਹਾਂ, ਮੈਂ ਮੈਂ ਤਾਂ ਆਉਣਾ ਤੁਹਾਡੇ ਕੋਲ। ਇੱਕ ਇਹ ਦੱਸੋ ਵੀ akalidal ਇਹ ਦਾਅਵੇ ਕਰਦਾ Sukhbirbadal ਕਿ ਮੇਰੇ ਪਿਤਾ ਜੀ ਨੇ, ਪ੍ਰਕਾਸ਼ ਬਾਦਲ ਨੇ ਖੇਤੀਬਾੜੀ ਨੂੰ ਲੈ ਕੇ ਬਹੁਤ ਵਧੀਆ ਕੰਮ ਕਰੇ ਨੇ, ਪਰ ਉਸ ਤੋਂ ਬਾਅਦ ਜਿਹੜੇ ਬਿੱਲ ਆਏ ਸੀ ਉਹਦੇ ਪ- ਵ- ਪੱਖ ਦੇ ਵਿੱਚ ਸੀ, ਬਾਅਦ ਚ ਵਿਰੋਧ 'ਚ ਹੋਏ ਸੀ। ਫਿਰ ਜੇ ਪਹਿਲਾਂ ਵਧੀਆ ਕੰਮ ਕਰੇ ਸੀ ਉਹਨਾਂ ਨੇ, ਫਿਰ ਪ੍ਰਕਾਸ਼ ਬਾਦਲ ਨੇ ਅਖੀਰਲੇ ਸਮੇਂ ਵਿੱਚ ਇਹ ਬਿਆਨ ਕਿਉਂ ਦਿੱਤਾ ਵੀ ਬਿੱਲ ਬਹੁਤ ਵਧੀਆ ਨੇ?
ਬਿੱਲ ਬਹੁਤ ਵਧੀਆ ਕਹਿੰਦਾ ਜੀ, ਉਹਨੇ ਬਿੱਲ ਤਾਂ ਉਵੇਂ ਹੀ ਕਹਿ ਮਾਰ ਸਮਾਂ ਜੀ, ਵਧੀਆ ਤੇ ਵੀ ਲਿਖ ਕੇ ਬਿੱਲ ਵਧੀਆ ਨਹੀਂ ਰਹੇ।
ਹੂੰ ਹੂੰ ਹੂੰ
ਜੇ ਬਿੱਲ ਵਧੀਆ ਹੁੰਦੇ ਫਿਰ ਕਿਸਾਨ ਉੱਥੇ ਦਿੱਲੀ ਕਿਉਂ ਬਹਿੰਦੇ ਜਾ ਕੇ?
ਇੱਕ ਸਾਲ ਕਿਉਂ ਪਹਿਲਾਂ
ਇੱਕ ਸਾਲ ਕਿਉਂ ਸੰਘਰਸ਼ ਰੱਖਦੇ?
ਹੂੰ
ਉਹ ਬਿਨਾਂ ਕਰਕੇ ਗਏ ਨੇ ਉੱਥੇ। ਬਿੱਲ ਕੋਈ ਵਧੀਆ ਨਹੀਂ ਰਹੇ,
ਬੇਅਦਬੀ ਦਾ ਮਾਮਲਾ ਵੀ ਨਹੀਂ ਹੱਲ ਹੋ ਰਿਹਾ, ਪਿਛਲੀਆਂ ਸਰਕਾਰਾਂ ਆ ਗਈਆਂ, ਹੁਣ ਵੀ ਨਹੀਂ ਹੋ ਰਿਹਾ।
ਨਹੀਂ ਹੋ ਰਿਹਾ, ਹਲੇ ਵੀ ਨਹੀਂ ਹੋ ਰਿਹਾ ਜੀ, ਹਲੇ ਵੀ ਨਹੀਂ
ਹੁਣ ਵੀ ਹੋ
ਅੱਗੇ ਵੀ ਨਹੀਂ ਲੱਗਦਾ?
ਨਾ, ਹੁਣ ਨਹੀਂ ਲੱਗਦਾ।
ਇਹ ਚੋਣ ਮੁੱਦਾ ਬਣਾਇਆ ਜਾ ਰਿਹਾ।
ਹਾਂ, ਚੋਣ ਮੁੱਦਾ।
ਹੂੰ ਤੁਸੀਂ ਕੀ ਕਹਿੰਦੇ ਹੋ?
ਆਪਣਾ ਬੇਅਦਬੀ ਹੋਈਆਂ ਅਕਾਲੀ ਸਰਕਾਰ 'ਚ ਹੋਈਆਂ ਨੇ ਬਹੁਤ ਜ਼ਿਆਦਾ।
ਉਸ ਤੋਂ ਬਾਅਦ ਫਿਰ ਕੈਪਟਨ ਅਮਰਿੰਦਰ ਵੀ ਉਸੇ ਕਰਕੇ ਆਇਆ, ਚੰਨੀ ਵੀ ਆਇਆ, ਉਸ ਤੋਂ ਬਾਅਦ ਵੀ ਅਸੀਂ ਕਰਾਂਗੇ, ਫਿਰ ਤੀਜਾ ਆ ਗਿਆ ਹੁਣ ਮੁੱਖ ਮੰਤਰੀ ਤੋਂ ਬਾਅਦ।
ਸਭ ਗੱਲਾਂ ਕਰਦੇ ਨੇ, ਕਿਸੇ ਨੇ ਕੁਝ ਨਹੀਂ ਕੀਤਾ ਹਾਲੇ ਤੱਕ ਜੀ। ਦੇਖੋ, ਸਭ ਤੋਂ ਬੜੀ ਗੱਲ ਹੈ ਇਹ।
ਕਾਰਨ ਕੀ ਲੱਗਦਾ ਤੁਹਾਨੂੰ ਵੀ, ਤੁਸੀਂ ਵੀ ਖਬਰਾਂ ਦੇਖਦੇ ਹੋ, ਸੌ ਚੀਜ਼ ਦੇਖਦੇ ਹੋ, ਕਾਰਨ ਕੀ ਲੱਗਦਾ ਤੁਹਾਡੇ ਆਪਣੇ ਸਮਝ ਦੇ ਮੁਤਾਬਕ?
ਪਰ ਰਾਜਨੀਤੀ ਸਟੰਟ ਨੇ ਸਾਰੇ ਇਹ, ਠੀਕ ਨੇ ਜੀ, ਰਾਜਨੀਤੀ ਸਟੰਟ ਕਰਦੇ ਨੇ ਹਰੇਕ ਪਾਰਟੀ, ਪਰ ਇਹ ਜ਼ਰੂਰੀ ਹੈ, ਸਭ ਤੋਂ ਮੇਨ ਮੁੱਦਾ ਜੀ ਇਹ, ਇਹ ਪਹਿਲਾਂ ਹੱਲ ਕਰਨਾ ਚਾਹੀਦਾ ਇਹ ਪਰ
ਧਾਰਮਿਕ ਭਾਵਨਾਵਾਂ ਲੋਕਾਂ ਦੇ ਜੁੜੀਆਂ ਹੋਈਆਂ ਨੇ ਚੀਜ਼ ਨਾਲ।
ਮੇਨ ਜ਼ਰੂਰੀ ਹੈ ਇਹ ਚੀਜ਼ ਤਾਂ।
ਇਹ ਵੀ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਨੇ ਵੀ ਜਿਹੜੇ ਗਵਾਹ ਸੀਗੇ ਉਹਦੇ ਮਾਮਲੇ 'ਚ ਗੋਲੀकांਡ ਹੋਇਆ ਜਿਹੜਾ ਬੇਅਦਬੀ ਤੋਂ ਬਾਅਦ ਹੀ ਉੱਥੇ ਹੀ ਕੋਟਕਪੂਰਾ ਹਨਾ, ਤੇ ਕਹਿੰਦੇ ਵੀ ਜਿਹੜੇ ਗਵਾਹ ਸੀਗੇ ਕਹਿੰਦੇ ਉਹ ਮੁੱਕਰ ਮਾਕਰ ਗਏ। ਕੁੰਵਰ ਵਿਜੇ ਪ੍ਰਤਾਪ ਵੀ ਤੁਹਾਨੂੰ ਪਤਾ ਵੀ ਜ਼ੋਰ ਲਾ ਰਹੇ ਨੇ ਪੂਰਾ ਹਨਾ, ਭਾਵੇਂ ਆਪਣੀ ਸਰਕਾਰ ਦੇ ਖਿਲਾਫ ਬੋਲਦੇ ਨੇ ਉਹ ਹਨਾ। ਤੇ ਤੁਸੀਂ ਮੰਨਦੇ ਹੋ ਵੀ ਜਿਹੜੇ ਆਪਣੇ ਕ੍ਰਿਮੀਨਲ ਕੇਸ ਹੁੰਦੇ ਸੀ ਗਵਾ- ਗਵਾਹਾਂ ਦੇ ਉੱਤੇ ਡਿਪੈਂਡ ਹੁੰਦੇ ਨੇ। ਹੁਣ ਜੇ ਮੰਨ ਲਓ ਗਵਾਹ ਕੋਈ ਪੈਸਾ ਲੈ ਕੇ ਜਾਂ ਸੌ ਗੱਲ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੇ ਹੋ ਜਾਵੇ, ਫਿਰ ਫਿਰ ਤਾਂ ਇਨਸਾਫ ਦੀ ਉਮੀਦ ਵੀ ਨਹੀਂ ਹੈ।
ਉਹ ਤਾਂ ਹੈ, ਫਿਰ ਤਾਂ ਕੋਈ ਉਮੀਦ ਹੀ ਨਹੀਂ ਹੈ ਜੀ। ਹੁਣ ਸਰਕਾਰਾਂ ਨੇ ਬੇੜ ਬੰਦੇ ਪੈਸੇ ਪੂਸੇ ਦੇ ਕੇ ਬਦਲ ਦਿੰਦੇ ਨੇ, ਸਭ ਬਦਲ ਦਿੰਦੇ ਨੇ, ਉਹ ਵੀ ਕੋਈ ਮੂਹਰੇ ਨਹੀਂ ਆਉਣਾ ਚਾਹੁੰਦਾ, ਤੁਹਾਨੂੰ ਪਤਾ ਸਰਕਾਰ ਦੇ ਖਿਲਾਫ ਕਿਹੜਾ ਜਾਣਾ ਚਾਹੁੰਦਾ।
ਤੁਹਾਡਾ ਕੀ ਨਾਮ ਹੈ ਜੀ?
ਪ੍ਰੇਮ ਸਿੰਘ।
ਅੱਗੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕੀ ਲੱਗ ਰਿਹਾ ਵੀ ਬਦਲਾਅ ਕਰਨਾ ਚਾਹੀਦਾ ਕੋਈ ਉੱਪਰ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਲੈ ਕੇ?
ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਨੀਡਰ ਚੈਨਲ ਆਪਣਾ, ਜਿਹੜੇ ਤੁਸੀਂ ਸਾਡੇ ਪਿੰਡ ਚ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਦਲਾਅ ਤਾਂ ਆਪੇ ਭਾਲਦੀ ਹੋਏ ਸੰਗ ਜਨਤਾ ਭਾਲਦੀ ਹੈ ਵੀ ਚਲੋ ਵੀ ਹੁਣ ਇਹ ਦੇਖ ਲਏ, ਹੁਣ ਦਸ ਸਾਲ ਹੋਰ ਦੇਖੀਏ, ਪਹਿਲਾਂ ਉਹ ਵੀ ਦੇਖੇ ਤੇ ਤਾਂ ਚਲੋ ਦੇਖਦੇ ਹੀ ਆ ਰਹੇ ਹਾਂ, ਪਰ ਸੰਗਤ ਨੂੰ ਡਰ ਹੋ ਜਾਂਦਾ ਜਿੱਦਾਂ ਹੁਣ ਚੱਲਦਾ ਵੀ ਨਹੀਂ ਜੀ ਹਿੰਦੂ ਰਾਸ਼ਟਰ ਬਣ ਜੂ ਜੀ, ਇਹ ਹੋ ਜੂ, ਉਹ ਹੋ ਜੂ, ਇਹ ਗੱਲਾਂ ਚੱਲ ਜਾਂਦੀਆਂ ਨੇ। ਫਿਰ ਇਹ ਗੱਲ ਤੇ ਡਰਦੇ ਵੀ ਚੱਲ ਲੋਕ ਇਹ ਚਾਹੁੰਦੇ ਨੇ ਵੀ ਬਦਲਾਅ ਆਉਣਾ ਜ਼ਰੂਰੀ ਹੈ।
ਧੰਨਵਾਦ।
ਧੰਨਵਾਦ।
ਤਾਂ ਸਾਡੇ ਨਾਲ ਸਨ ਪਿੰਡ ਜਖਵਾਲੀ ਦੇ ਬਹੁਤ ਸਾਰੇ ਬਜ਼ੁਰਗ ਜਿਹੜੇ ਇੱਥੇ ਸੱਥ ਦੇ ਵਿੱਚ ਬੈਠੇ ਨੇ, ਰੌਣਕ ਲਾਈ ਪਈ ਇਹਨਾਂ ਨੇ ਪੂਰੀ, ਬਹੁਤ ਸਾਰੀਆਂ ਗੱਲਾਂ ਬਾਤਾਂ ਇਹਨਾਂ ਨੇ ਕੀਤੀਆਂ ਨੇ, ਅ, ਸਿਆਸਤ ਨਾਲ ਜੁੜੀਆਂ ਵੀ ਗੱਲਾਂ ਬਾਤਾਂ ਤੇ ਹੋਰ ਵੀ ਮੁੱਦਿਆਂ ਦੇ ਉੱਤੇ ਗੱਲਬਾਤ ਇਹਨਾਂ ਨੇ ਕੀਤੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarhsahib.